ਇਹ, ਅਹ, ਹਾਂ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜੀ ਗੁਰਬੀਰ ਸਿੰਘ, ਪਿੰਡ ਮੇਰਾ ਝਬਾਲ ਹੈ ਜੀ।
ਕੀ ਗੱਲਬਾਤ ਹੋਈ ਇੱਥੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਵੇਲੇ ਜੀ ਕਿਸੇ ਕਿਸੇ ਨੇ ਗੁਰੂ ਗ੍ਰੰ- ਅਹ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਖਿਲਾਰੇ ਆ ਔਰ ਗੁਰੂ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਆ। ਜਦੋਂ ਪਤਾ ਲੱਗਾ, ਪਿੰਡ ਦੀਆਂ ਸੰਗਤਾਂ ਸਾਰੀਆਂ ਇੱਥੇ ਇਕੱਠੀਆਂ ਹੋ ਗਈਆਂ ਔਰ ਉਹਨਾਂ ਨੇ ਵੇਖ ਕੇ ਮਹਾਰਾਜ ਦੇ ਅੰਗ ਇਕੱਠੇ ਕੀਤੇ ਤੇ ਅ, ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਪ੍ਰਸ਼ਾਸਨ, ਐਸਐਚਓ, ਡੀਐਸਪੀ ਸਾਹਿਬ, ਐਸਪੀ ਸਾਹਿਬ ਇੱਥੇ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਬੜੇ ਅਦਬ ਸਨਮਾਨ ਨਾਲ ਗੁਰੂ ਗ੍ਰੰਥ ਸਾਹਿਬ ਅ, ਗੁਟਕਾ ਸਾਹਿਬ ਦੇ ਅੰਗ ਇਕੱਠੇ ਕਰਕੇ ਤੇ ਬੀੜ ਬਾਬਾ ਬੁੱਢਾ ਸਾਹਿਬ ਦੇ ਮੈਨੇਜਰ ਸਾਹਿਬ ਵੀ ਇੱਥੇ ਪਹੁੰਚ ਗਏ। ਉਹ ਉਹਨਾਂ ਨੇ ਪ੍ਰਸ਼ਾਸਨ ਨੇ ਆਪਣੇ ਅ, ਕੋਲ ਸੰਭਾਲ ਕੇ ਰੱਖ ਲਏ ਜੀ।
ਅਹ, ਕੀ ਮੰਗ ਕਰਦੇ ਆਪਾਂ ਇਹੋ ਜਿਹੇ ਜਿਹੜੇ ਸ਼ਖਸਾਂ ਵੱਲੋਂ ਇਹ ਕਦਮ ਚੁੱਕੇ ਜਾਂਦੇ ਆ?
ਜਿਹੜੇ ਸ਼ਖਸ ਇਹੋ ਜਿਹਾ ਕੰਮ ਕਰਦੇ ਆ, ਉਹ ਬਹੁਤ ਘਿਨਾਉਣੀ ਕਾਰਵਾਈ ਆ। ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਔਰ ਇਹ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਹੈ ਜੋ ਇਹ ਕੀਤਾ। ਉਹਨੂੰ ਦਰਿਆਫਤ ਕਰਕੇ ਲੱਭ ਕੇ ਬੜੀ ਸਖਤ ਸਜ਼ਾ ਦੇਣੀ ਚਾਹੀਦੀ ਜਾਂ ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋਣ ਤੇ ਸਾਡਾ ਆਪਸੀ ਪ੍ਰੇਮ ਪਿਆਰ ਇਸ ਤਰ੍ਹਾਂ ਬਣਿਆ ਰਹੇ।